Shine Punjab T V ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਸੀਹ। ਪਟਿਆਲਾ ਦੇ ਮਹਾਰਾਣੀ ਕਲੱਬ ਦੇ ਵਿੱਚ ਤਰਜੀਤ ਸਿੰਘ ਸੰਧੂ ਦੀ ਯਾਦ 'ਚ ਛੇਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇਸ ਮੌਕੇ ਤਕਰੀਬਨ ਤਿੰਨ ਸੌ ਤੋਂ ਵੱਧ ਲੋਕਾਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ, ਜਿੱਥੇ ਕਿ ਹਾਰਟ ਦੇ ਸਪੈਸ਼ਲਿਸਟ ਡਾਕਟਰ ਮਨਮੋਹਨ ਸਿੰਘ ਪਹੁੰਚੇ, ਉੱਥੇ ਹੀ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ, ਖੱਤਰੀ ਮਹਾਸਭਾ ਦੇ ਸੀਨੀਅਰ ਮੀਤ ਪ੍ਰਧਾਨ, ਐਂਟੀ ਟੈਰਰਿਸਟ ਕ੍ਰਾਈਮ ਫਰੰਟ ਦੇ ਮੀਤ ਸੀਨੀਅਰ ਮੀਤ ਪ੍ਰਧਾਨ, ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਨੇ ਵੀ ਸ਼ਿਰਕਤ ਕੀਤੀ ਤੇ ਇਸ ਮੌਕੇ ਲੋਕਾਂ ਨੂੰ ਅਪੀਲ ਕੀਤੀ ਕਿ ਖੂਨਦਾਨ ਵੱਧ ਤੋਂ ਵੱਧ ਦਾਨ ਕਰਵਾਉਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ। ਖੂਨਦਾਨ ਤਾਹੀਓ ਕਿਹਾ ਜਾਂਦਾ ਮਹਾਦਾਨ। ਤਾਂ ਇਸ ਮੌਕੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ, ਕੌਮੀ ਸੀਨੀਅਰ ਮੀਤ ਪ੍ਰਧਾਨ ਐਂਟੀ ਟੈਰਰਿਸਟ ਫਰੰਟ ਨਿਊ ਦਿੱਲੀ। ਸੰਧੂ ਸਾਹਿਬ ਸਾਡੇ ਭਰਾ ਨੇ, ਸੈਕਟਰੀ ਨੇ ਮਹਾਰਾਣੀ ਕਲੱਬ ਦੇ, ਬਹੁਤ ਵੱਡਾ ਨੋਬਲ ਕਾਜ਼ ਹਰ ਸਾਲ ਕਰਦੇ ਨੇ, ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ ਔਰ ਸਮਾਜ ਦੇ ਵਿੱਚ ਜਿੰਨੀਆਂ ਵੀ ਸੇਵਾਵਾਂ ਨੇ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ।
ਜੀ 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 ਜੀ
ਇਹ ਇਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਕੋਈ ਵੀ ਚੀਜ਼ ਤੁਹਾਨੂੰ ਡੁਪਲੀਕੇਟ ਮਿਲ ਸਕਦੀ ਹੈ, ਖੂਨ ਜਿਹੜਾ ਹੈ ਉਹ ਇਨਸਾਨੀ ਸਰੀਰ 'ਚ ਹੀ ਪੈਦਾ ਹੁੰਦਾ ਹੈ, ਜਿਹੜਾ ਡੁਪਲੀਕੇਟ ਨਹੀਂ ਮਿਲ ਸਕਦਾ।
ਜੀ ਜੀ
ਪਿਛਲੀ ਵਾਰੀ ਵੀ ਇਹਨਾਂ ਨੇ ਕੈਂਪ ਲਾਇਆ ਸੀ, ਬੜੀ ਵੱਡੀ ਗਿਣਤੀ 'ਚ ਯੂਨਿਟ ਜਿਹੜੇ ਸੀ ਇਕੱਠੇ ਕੀਤੇ ਸੀ।
ਜੀ
ਇਸ ਸਾਲ ਵੀ ਤਕਰੀਬਨ ਤਿੰਨ ਸੌ ਯੂਨਿਟ ਦੇ ਕਰੀਬ ਇਹ ਬਲੱਡ ਇਕੱਠਾ ਕਰਕੇ ਲੋੜਵੰਦਾਂ ਨੂੰ ਦੇਣ ਜਾ ਰਿਹਾ।
ਜੀ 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 ਸਰ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ ਜੀ ਨਸ਼ੇ ਵੱਲ ਜਾ ਰਹੀ ਹੈ, ਤੁਸੀਂ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ ਜਿਹੜੇ ਨਸ਼ੇ ਵੱਲ ਜਾ ਰਹੇ ਨੇ ਜੀ?
ਨਸ਼ੇ ਵਾਲੇ ਬੱਚਿਆਂ ਨੂੰ ਸਾਡੀ ਇਹੀ ਅਪੀਲ ਹੈ ਬਈ ਉਹ ਨਸ਼ਿਆਂ ਤੋਂ ਆਪਣਾ ਧਿਆਨ ਹਟਾ ਕੇ ਖੇਡਾਂ ਦੇ ਗਰਾਊਂਡ ਵਿੱਚ ਆਉਣ ਤੇ ਇਹੋ ਜਿਹੀਆਂ ਜਿਹੜੀਆਂ ਸਮਾਜਿਕ ਸੇਵਾਵਾਂ ਨੇ ਉਹਨਾਂ 'ਚ ਸ਼ਾਮਲ ਹੋਣ ਤੇ ਨਸ਼ਿਆਂ ਨੂੰ ਤਿਆਗਣ।
ਜੀ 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 ਜੀ
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਇਸ ਮੌਕੇ ਮਹਾਰਾਣੀ ਕਲੱਬ ਦੇ ਸੈਕਟਰੀ ਸੰਧੂ ਸਾਹਿਬ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਆ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਇਸ ਮੌਕੇ ਡਾਕਟਰ ਜੋ ਪਹੁੰਚੇ ਸੀ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਇਹ ਮੇਰੇ ਫਾਦਰ ਸਾਹਿਬ ਦੀ ਸਰਦਾਰ ਤਰਜੀਤ ਸਿੰਘ ਸੰਧੂ ਦੀ ਯਾਦ ਦੇ ਵਿੱਚ ਛੇਵਾਂ ਬਲੱਡ ਡੋਨੇਸ਼ਨ ਕੈਂਪ ਹੈ।
ਜੀ ਜੀ
ਹਰ ਸਾਲ ਉਹਨਾਂ ਦੀ ਬਰਸੀ 'ਤੇ ਮੈਂ ਬਲੱਡ ਡੋਨੇਸ਼ਨ ਕੈਂਪ ਲਗਾਉਂਦਾ।
ਜੀ ਜੀ
ਇਸ ਵਾਰ ਵੀ ਸਾਡਾ ਇੱਕ ਟੀਚਾ ਹੁੰਦਾ ਹੈ ਕਿ ਪਹਿਲਾਂ ਅਸੀਂ ਜਿੰਨੇ ਵੀ ਪੰਜ ਦਿੱਤੇ ਆ ਉਹ ਦੋ ਸੌ ਪਲੱਸ ਸੀਗੇ, ਐਤਕੀ ਸਾਡਾ ਟੀਚਾ ਹੈਗਾ ਤਿੰਨ ਸੌ ਪਲੱਸ ਦਾ ਬਲੱਡ ਜੀ।
ਜੀ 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 ਤੇ ਸਰ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਦੇਖੋ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰਨ। ਇਹ ਥੈਲੀਸੀਮੀਆ ਦੇ ਬੱਚੇ ਨੇ, ਹੋਰ ਉਰੇ ਐਕਸੀਡੈਂਟ ਵਗੈਰਾ ਹੁੰਦੇ ਆ।
ਜੀ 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 ਜੀ
ਅੱਜ ਕੱਲ੍ਹ ਵੈਸੇ ਵੀ ਮਈ ਜੂਨ ਦੇ ਵਿੱਚ ਕੋਈ ਕਾਲਜ ਵਗੈਰਾ ਦੇ ਯੂਨੀਵਰਸਿਟੀ 'ਚ ਪੇਪਰ ਚੱਲ ਰਹੇ ਨੇ, ਇਸ ਕਰਕੇ ਡੋਨੇਸ਼ਨਸ ਕਾਫੀ ਘੱਟ ਹੁੰਦੀਆਂ ਅਤੇ ਸਾਨੂੰ ਮੈਕਸੀਮਮ ਤੋਂ ਮੈਕਸੀਮਮ ਡੋਨੇਸ਼ਨ ਕਰਨੀਆਂ ਚਾਹੀਦੀਆਂ ਨੇ।
ਜੀ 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 ਜਿਹੜੇ ਨੇ ਸਰ, ਤੁਸੀਂ ਜਿਹੜਾ ਅੱਜ ਹਰਪ੍ਰੀਤ ਸਿੰਘ ਜੀ ਦੀ ਟੀਮ ਵੱਲੋਂ ਜਿਹੜਾ ਅੱਜ ਅ, ਖੂਨਦਾਨ ਕੈਂਪ ਲਾਇਆ ਗਿਆ, ਤੁਸੀਂ ਇਹਦੇ ਬਾਰੇ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਕਹਿਣ ਦੀ ਤਾਂ ਕੋਈ ਗੱਲ ਹੀ ਨਹੀਂ ਜੀ, ਇਹ ਤਾਂ ਹੈ ਹੀ ਬਹੁਤ ਪਵਿੱਤਰ ਤੇ ਲਾਡੇਬਲ ਸਟੈਪ ਹੈ।
ਜੀ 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 ਜੀ
ਖੂਨ ਤਾਂ ਜਿੰਨਾ ਆਪਾਂ ਦਾਨ ਕਰੀਏ, ਉਹ ਹਰ ਖੂਨ ਦਾ ਇੱਕ ਦਾਨ ਕਮ ਸੇ ਕਮ ਚਾਰ ਜਾਂ ਪੰਜ ਬੰਦਿਆਂ ਨੂੰ ਬਚਾਉਂਦਾ।
ਜੀ ਜੀ
ਅੱਜ ਕੱਲ੍ਹ ਟੈਕਨੋਲੋਜੀ ਐਸੀ ਹੈ ਕਿ ਇੱਕ ਯੂਨਿਟ ਚੋਂ ਚਾਰ ਜਾਂ ਪੰਜ ਯੂਨਿਟਸ ਬਣ ਜਾਂਦੇ।
ਜੀ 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 ਜੀ।
ਸੋ ਇਹ ਤਾਂ ਬਹੁਤ ਹੀ ਲਾਡੇਬਲ ਸਟੈਪ ਹੈ, ਔਰ ਖੂਨ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਾਜ਼ਾਰ 'ਚ ਬਣਦੀ ਨਹੀਂ ਹੈ ਨਾ, ਪੈਸੇ ਲੈ ਕੇ ਨਹੀਂ ਉਹਨੂੰ ਬਣਾ ਸਕਦੇ।
ਜੀ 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 ਜੀ
ਸੋ ਇਸ ਕਰਕੇ ਇਹ ਜਿਹੜਾ ਸਟੈਪ ਲੈਂਦੇ ਆ ਸੰਧੂ ਸਾਹਿਬ, ਤਾਂ ਇਸ ਗੱਲ ਦੇ ਖੁਦ ਇਹਨਾਂ ਨੇ ਮੇਰੇ ਖਿਆਲ ਨਾਲ ਨੱਬੇ ਵਾਰੀ,
ਜੀ ਜੀ
ਛਿਆਸੀ ਟਾਈਮ।
ਛਿਆਸੀ ਟਾਈਮ ਇਹਨਾਂ ਨੇ ਕੀਤਾ, ਨੱਬੇ ਦੇ ਨੇੜੇ ਲੱਗੇ ਆ, ਤੇ ਮੇਰਾ ਖਿਆਲ ਹੈ ਦੋ ਸਾਲਾਂ 'ਚ ਸੌ ਦੇ ਨੇੜੇ ਲੱਗਣਗੇ।
ਜੀ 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 ਜੀ।
ਤੇ ਅਸੀਂ ਬਹੁਤ ਇਹਨਾਂ ਨੂੰ ਸ਼ਲਾਘਾ ਕਰਦੇ ਹਾਂ ਇਸ ਗੱਲ ਦੀ। ਇਹ ਦਾਨ ਕੈਂਪ ਜਿਹੜਾ ਲਾਉਂਦੇ ਆ, ਹਰ ਸਾਲ ਹੀ ਲਾਉਂਦੇ ਆ ਆਪਣੇ ਪੂਜਯ ਪਿਤਾ ਜੀ ਦੇ ਯਾਦ ਵਿੱਚ।
ਸਰ ਤੁਸੀਂ ਸਰ, ਤੁਸੀਂ ਯੁਵਾ ਨੂੰ ਕੀ ਅਪੀਲ ਕਰਨਾ ਚਾਹੋਗੇ?
ਯੁਵਾ ਨੂੰ ਤਾਂ ਇਹੀ ਕਹਾਂਗੇ ਕਿ ਜ਼ਿਆਦਾ ਤੋਂ ਅੱਜ ਦੇ ਦਿਨ ਤਾਂ ਇਹੀ ਕਹੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਖੂਨ ਦਾਨ ਕਰਨ ਨੰਬਰ ਇੱਕ।
ਜੀ।
ਨੰਬਰ ਦੋ, ਆਪਣੇ ਆਪ ਨੂੰ ਜੋ ਸਮਾਜ ਦੀਆਂ ਭੈੜੀਆਂ ਗੱਲਾਂ ਚੱਲ ਰਹੀਆਂ ਅੱਜ ਕੱਲ੍ਹ, ਜਿਵੇਂ ਡਰੱਗਸ ਹੈ, ਹੋਰ ਹੈ, ਉਹਨਾਂ ਤੋਂ ਬਚਾਓ ਤੇ ਆਪਣੀ ਜਿਹੜੀ ਮਿਹਨਤ ਹੈ ਉਸ ਨਾਲ ਨੌਕਰੀਆਂ ਹੋਰ ਸਾਰੀਆਂ ਕ੍ਰੀਏਟ ਕਰੋ।
ਜੀ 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 ਜੀ।
ਨੌਕਰੀ ਲੈਣ ਪਿੱਛੇ ਘੱਟ ਚੱਲੀਏ, ਨੌਕਰੀਆਂ ਕ੍ਰੀਏਟ ਕਰਨ 'ਚ ਅਸੀਂ ਅੱਗੇ ਆਈਏ।
Thank you sir.
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਵੱਧ ਚੜ੍ਹ ਕੇ ਹਿੱਸਾ ਲਿਆ ਇਸ ਪ੍ਰੋਗਰਾਮ ਦੇ ਵਿੱਚ। ਤਾਂ ਵਾਕਈ ਹੀ ਹਰ ਕੋਈ ਇਹੀ ਗੱਲ ਕਹਿੰਦਾ ਆ ਕਿ ਜਦੋਂ ਅਜਿਹੇ ਕੋਈ ਪ੍ਰੋਗਰਾਮ ਹੁੰਦੇ ਨੇ, ਅਜਿਹੇ ਕੋਈ ਕੈਂਪ ਲੱਗਦੇ ਨੇ, ਬਲੱਡ ਡੋਨੇਸ਼ਨ ਕੈਂਪ ਖਾਸ ਕਰਕੇ ਜਦੋਂ ਲੱਗਦਾ, ਤਾਂ ਉੱਥੇ ਵੱਧ ਤੋਂ ਵੱਧ ਖੂਨ ਦਾਨ ਕਰਨ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਖੂਨ ਦਾਨ ਤੋਂ ਵੱਡਾ ਦਾਨ ਕੋਈ ਨਹੀਂ ਹੈ, ਕਿਉਂਕਿ ਤੁਹਾਡਾ ਦਿੱਤਾ ਹੋਇਆ ਖੂਨ ਕੀ ਪਤਾ ਕਿਸੇ ਦੀ ਜ਼ਿੰਦਗੀ ਬਚਾ ਸਕੇ। ਇਸ ਕਰਕੇ ਲੋੜ ਹੈ ਵੱਧ ਤੋਂ ਵੱਧ ਅਜਿਹੇ ਕੈਂਪ ਲਗਵਾਉਣ ਦੀ ਤੇ ਕੈਂਪਾਂ ਦੇ ਵਿੱਚ ਜਾ ਕੇ ਖੂਨਦਾਨ ਕਰਨ ਦੀ। ਤਾਂ ਵਾਕਈ ਸ਼ਲਾਘਾ ਕਰਨੀ ਬਣਦੀ ਆ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਕੈਂਪ ਲਗਾਏ ਜਾਂਦੇ ਨੇ।